ਓ baaghi, ਤੇਰਾ ਟਾਈਮ ਹੋ ਗਿਆ ਪੁੱਤ, ਸਟੇਜ ਤੋਂ ਉਤਰ ਜਾ, ਮੈਂ ਹੁਣ ਹੋਰ ਪਾਰਟੀ ਲਾਉਣੀ।
ਤੁਸੀਂ ਪਿਛਲੇ 2-3 ਦਿਨਾਂ ਤੋਂ baaghi ਦੀ ਇਹ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ। baaghi ਦੀ ਇਹ ਵੀਡੀਓ ਆ ਜਦੋਂ baaghi ਨੂੰ ਸਟੇਜ ਦੇ ਉੱਤੋਂ ਉਤਾਰ ਲਿੱਤਾ ਜਾਂਦਾ ਹੈ ਲਾਈਵ ਪਰਫਾਰਮ ਕਰਦੇ ਨੂੰ। ਕੀ ਰੀਜ਼ਨ ਆ ਸਾਰਾ ਕੁਝ baaghi ਨੇ ਆਪਣੇ ਇੱਕ ਵੀਡੀਓ ਸ਼ੇਅਰ ਕਰਕੇ ਦੱਸਿਆ ਵੀ ਉੱਥੇ ਕੀ ਕੁਝ ਹੋਇਆ ਸੀ। ਕਈ ਉਸ ਨੂੰ ਗਲਤ ਵੇ ਦੇ ਨਾਲ ਲੈ ਰਹੇ ਨੇ ਵੀ ਕੁਝ baaghi ਦੀ ਹੀ ਗਲਤੀ ਹੋਵੇਗੀ, ਪਰ baaghi ਨੇ ਇੱਥੇ ਕਲੀਅਰ ਕਰਤਾ ਆ ਵੀ ਮੇਰੀ ਕੋਈ ਗਲਤੀ ਨਹੀਂ ਆ। ਜਿਹੜੇ ਉੱਥੇ ਮਹੰਤ ਸੀ ਤਾਂ ਉਹ ਚਾਹੁੰਦੇ ਸੀ baaghi ਆ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਪੈਵੇ, ਮੱਥਾ ਟੇਕੇ, ਪਰ baaghi ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿਲਾਈ। ਉਹ ਵੀਡੀਓ ਵੀ ਤੁਸੀਂ ਦੇਖੀ ਹੋਵੇਗੀ। ਫਿਰ baaghi ਨੇ ਹੁਣ ਆਪਣੀ ਇੱਕ ਵੀਡੀਓ ਪਾ ਕੇ ਆਪਣਾ ਪੱਖ ਰੱਖਿਆ ਆ, ਕੀ ਗੱਲਬਾਤ ਹੋਈ ਆ ਸਾਰੀ ਉਹ ਦੇਖੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ baaghi। ਇੱਕ ਨਾ 2-3 ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਕਾਫੀ। ਇੱਕ ਮਹੰਤ ਸੋਨੂ ਬਾਬਾ ਜੀ, ਉਹ ਬੋਲ ਰਹੇ ਨੇ ਮੈਨੂੰ ਸਟੇਜ ਤੇ ਕਿ ਤੁਸੀਂ ਥੱਲੇ ਆ ਜਾਓ, ਤੇਰਾ ਟਾਈਮ ਪੂਰਾ ਹੋ ਗਿਆ baaghi। ਜਦੋਂ ਮੈਂ ਸ਼ੋਅ ਲਾਉਣ ਵਾਸਤੇ ਗਿਆ ਤੇ ਗੱਡੀ 'ਚ ਉਤਰ ਕੇ ਮੈਂ ਸਟੇਜ ਵੱਲ ਨੂੰ ਜਾ ਰਿਹਾ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਫਤਿਹ ਦੀ ਸਾਂਝ ਕਰਕੇ ਜਾਵਾਂ, ਹਨਾ, ਮੈਂ ਬੁਲਾ ਕੇ ਜਾਵਾਂ। ਕਹਿੰਦੇ ਤੂੰ ਬੁਲਾਇਆ ਨਹੀਂ, ਤੈਨੂੰ ਅਕਲ ਨਹੀਂ ਹੈਗੀ। ਮੈਂ ਵੀਡੀਓ ਸ਼ੇਅਰ ਕਰਦਾ ਤੁਹਾਡੇ ਨਾਲ ਉਹ ਵੀ। ਮੈਂ ਜਦੋਂ ਲੰਘ ਰਿਹਾ ਕਿ ਮੈਂ ਉਹਨਾਂ ਨੂੰ ਜਾਣਦਾ ਨਹੀਂ ਕਿ ਸੋਨੂ ਬਾਬਾ ਕੌਣ ਨੇ ਤੇ ਦੂਜੇ ਕੌਣ ਨੇ। 7, 8, 10 ਮਹੰਤ ਬੈਠੇ ਤੇ ਜਿਹੜਾ ਸੋਨੂ ਬਾਬਾ ਮਹੰਤ ਸੀ ਉਹ ਸੋਫੇ ਤੇ ਬੈਠੇ ਸੀਗੇ ਤੇ ਉਹਦੇ ਅਗਲੇ ਬੰਨੇ ਪੰਜ ਸੱਤ ਮੁੰਡੇ ਖੜੇ। ਮੈਨੂੰ ਪਤਾ ਨਹੀਂ, ਮੈਂ ਵੇਖਿਆ ਨਹੀਂ ਉਹਨਾਂ ਵੱਲ ਤੇ ਮੈਂ ਉਹਨਾਂ ਦੇ ਭੁਲੇਖੇ ਦੂਜੇ ਨੂੰ ਫਤਿਹ ਬੁਲਾਤੀ। ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਦਾ ਹਾਂ। ਉਦੋਂ ਬਾਅਦ ਮੈਂ ਸਟੇਜ ਤੇ ਚੱਲ ਗਿਆ। ਮੈਨੂੰ ਮੁੰਡੇ ਨੇ ਕਿਹਾ ਕਿ ਸੋਨੂ ਜਿਹੜਾ ਸੀਗਾ ਬਾਬਾ ਸੋਨੂ ਮਹੰਤਾ, ਉਹ ਦੂਸਰੀ ਸਾਈਡ ਦੂਜਾ ਸੀ। ਫਿਰ ਮੈਂ ਉੱਪਰੋਂ ਵੀ ਆਵਾਜ਼ ਦੋ ਤਿੰਨ ਵਾਰੀ ਦਿੱਤੀ, ਦੋ ਤਿੰਨ ਵਾਰੀ ਨਾਮ ਬੜੀ ਰਿਸਪੈਕਟ ਨਾਲ ਲਿਆ ਕਿ ਚਲੋ ਆਪਾਂ ਨੂੰ ਅਗਲਿਆਂ ਨੇ ਬੁਲਾਇਆ ਹੈ ਨਾ। ਗਾਉਣਾ ਮੇਰਾ ਪੇਸ਼ਾ ਬਾਬਾ ਜੀ ਹੈ ਨਾ, ਉਹ ਮੇਰਾ ਧੰਦਾ ਆ, ਪੈਸੇ ਲਏ ਆ, ਗਾਉਣ ਗਏ ਆ। ਮੇਰੇ ਲਈ ਉਹਦੇ ਮਨ ਦੇ ਵਿੱਚ, ਮੇਰੇ ਮਨ 'ਚ ਕੋਈ ਵੀ ਉਹਦੇ ਖਿਲਾਫ ਕੁਝ ਵੀ ਨਹੀਂ ਇਦਾਂ ਦਾ, ਨਾ ਕੋਈ ਕਦੀ ਕਿਸੇ ਵਾਸਤੇ ਕੁਝ ਰੱਖਿਆ। ਤੇ ਉਹ ਥੋੜਾ ਜਿਹਾ ਗਲਤ ਬੋਲੇ, ਤੁਸੀਂ ਵੀਡੀਓ ਵੇਖ ਲਿਓ ਵੀ ਕੀ ਕੁਝ ਬੋਲ ਰਹੇ। ਮੈਂ ਚੁੱਪ ਕਰਕੇ ਸਟੇਜ ਤੋਂ ਥੱਲੇ ਆ ਗਿਆ। ਕਾਰਨ ਇਹ ਸੀ ਕਿ ਬਾਬਾ ਚਾਹੁੰਦਾ ਸੀ ਕਿ baaghi ਆਵੇ, ਮੇਰੇ ਪੈਰਾਂ ਨੂੰ ਹੱਥ ਲਾਵੇ, ਇਦਾਂ ਉਦਾਂ ਹਨਾ। ਤੁਸੀਂ ਇਹ ਦੱਸੋ ਵੀ ਯਾਰ ਮੈਂ ਪੈਰਾਂ ਨੂੰ ਹੱਥ ਕਿਉਂ ਲਾਵਾਂ? ਠੀਕ ਆ, ਮੈਂ ਵੀ ਪੀਰਾਂ ਦੇ ਦਰਬਾਰ ਤੇ ਜਾਂਦਾ, ਮੈਂ ਮੰਨਦਾ ਖਵਾਜਾ ਸਾਹਿਬ ਨੂੰ, ਪਰ ਇਹਦਾ ਮਤਲਬ ਇਹ ਤਾਂ ਨਹੀਂ ਨਾ ਵੀ ਤੁਸੀਂ ਮਹੰਤ ਹੋ, ਤੁਸੀਂ ਮੈਨੂੰ ਗਾਉਣ ਵਾਸਤੇ ਬੁਲਾਇਆ, ਗਾਉਣਾ ਮੇਰਾ ਧੰਦਾ, ਗਾ ਰਿਹਾ, ਜੇ 2 ਘੰਟੇ ਦੀ ਜਗ੍ਹਾ 2.5 ਗਵਾ ਲਓ, ਮੈਨੂੰ ਕੋਈ ਚੱਕਰ ਨਹੀਂ। ਹੁਣ ਤੁਸੀਂ ਇਸ ਚੀਜ਼ ਤੋਂ ਮੇਰੇ ਨਾਲ ਨਾਰਾਜ਼ ਹੋ ਕੇ ਬਹਿ ਗਏ ਕਿ ਮੇਰੇ ਪੈਰਾਂ ਨੂੰ ਹੱਥ ਨਹੀਂ ਲਾਇਆ ਹਨਾ, ਮੈਨੂੰ ਜੱਫੀ ਪਾ ਕੇ ਨਹੀਂ ਮਿਲੇ, ਮੇਰੇ ਪੈਰੀ ਨਹੀਂ ਪਏ ਆ ਕੇ। ਬਾਬਾ ਜੀ ਇਹ ਤੇ ਗੱਲ ਨਹੀਂ ਨਾ ਬਣਦੀ। ਉੱਤੋਂ ਤੁਸੀਂ ਬੋਲ ਰਹੇ, ਫਿਰ ਤੁਸੀਂ ਵੀਡੀਓ ਵਾਇਰਲ ਕਰ ਰਹੇ ਹੋ। ਨਾ ਤਾਂ ਮੈਂ ਕੱਲ ਪੈਰੀ ਪਿਆ ਸੀ, ਨਾ ਮੈਂ ਅੱਜ ਪੈਣਾ। ਬਾਕੀ ਜਿਹੜੇ ਭਰਾ ਗਲਤ ਸਮਝ ਰਹੇ ਆ, ਲਾਈਵ ਸਾਰਾ ਚੈੱਕ ਕਰ ਲਿਓ। ਪੌਣਾ ਘੰਟਾ ਗਾਉਣ ਤੋਂ ਬਾਅਦ ਇਹਨਾਂ ਨੇ ਮੂੰਹ ਬਣਾ ਲਿਆ ਇਸ ਗੱਲ ਦਾ ਕਿ ਮੇਰੇ ਪੈਰੀ ਨਹੀਂ ਪਿਆ, ਮੇਰੇ ਹੱਥ ਨਹੀਂ ਪੈਰਾਂ ਨੂੰ ਆ ਕੇ ਲਾਏ, ਤਾਂ ਕਰਕੇ ਸਾਰਾ ਕੁਝ। ਬਾਕੀ ਜਿੰਨੇ ਵੀ ਮਹੰਤ ਸਾਰੇ ਹੈਗੇ, ਵੇਖ ਲਿਓ ਤੁਸੀਂ, ਸਟੇਜ ਦੇ ਉੱਪਰ ਆ ਕੇ ਉੱਪਰ ਆਏ ਆ ਹਨਾ, ਸਾਰਿਆਂ ਨੇ ਵਧੀਆ ਇੱਜ਼ਤ ਕੀਤੀ, ਆਪਾਂ ਵੀ ਇੱਜ਼ਤ ਕੀਤੀ ਸਾਰਿਆਂ ਦੀ, ਹੁਣ ਵੀ ਕਰਦੇ ਆ ਤੇ ਹਮੇਸ਼ਾ ਹੀ ਕਰਾਂਗੇ। ਮੈਂ ਕਦੀ ਵੀ ਇਹ ਚੀਜ਼ ਨਹੀਂ ਚਾਹੂੰਗਾ ਕਿ ਜੇ ਕਿਸੇ ਵੀ ਵੀਰ ਭਰਾ ਨੇ ਆਪਾਂ ਨੂੰ ਬੁਲਾਇਆ ਆ ਮੇਲੇ ਤੇ, ਤੇ ਆਪਾਂ ਮੇਰੀ ਵਜ੍ਹਾ ਕਰਕੇ ਮੇਲਾ ਖਰਾਬ ਹੋਵੇ ਜਾਂ ਪ੍ਰੋਗਰਾਮ ਖਰਾਬ ਹੋਵੇ ਅਗਲੇ ਦਾ, ਇਦਾਂ ਦਾ ਕਦੀ।
ਤਾਂ ਦੋਸਤੋ, ਤੁਸੀਂ baaghi ਦੀ ਵੀਡੀਓ ਦੇਖ ਲਈ ਆ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਦੇ ਉੱਤੇ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰਕੇ ਜਾਇਓ ਤੇ ਇੱਕ ਆਪਣਾ ਕਮੈਂਟ ਜ਼ਰੂਰ ਦੇ ਕੇ ਜਾਇਓ baaghi ਦੀ ਇਸ ਵੀਡੀਓ ਦੇ ਬਾਰੇ, ਕਿਉਂਕਿ ਪਿਛਲੇ 2-3 ਦਿਨਾਂ ਤੋਂ baaghi ਦੇ ਫੈਨ ਪੇਜਾਂ ਦੇ ਉੱਤੇ ਅਤੇ ਹੋਰ ਵੀ ਪੰਜਾਬੀ ਫੈਨ ਪੇਜਾਂ ਦੇ ਉੱਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ। ਤਾਂ baaghi ਨੇ ਇੱਕ ਵੀਡੀਓ ਰਾਹੀਂ ਸੰਦੇਸ਼ ਦਿੱਤਾ ਆ ਤੇ ਆਪਣਾ ਪੱਖ ਰੱਖਿਆ ਆ। ਸੋ ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ। ਧੰਨਵਾਦ।